3, 2, 1.
ਨਵੇਂ ਸਾਲ ਦੀ ਨਵੀਂ ਸਵੇਰ ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਨਵੇਂ ਸਾਲ 2026 ਦੀਆਂ ਵਧਾਈਆਂ ਹੋਣ। ਸਮਾਂ 7:30 ਵਜੇ ਦਾ ਹੈਗਾ। ਅੱਜ ਪਹਿਲਾਂ ਤਾਂ ਐਵੇਂ ਸੀ ਵੀ ਸ਼ਾਇਦ ਧੁੰਦ ਜ਼ਿਆਦਾ ਹੋਵੇ, ਇਸ ਲਈ ਅੱਜ ਸੈਰ ਕਰਨ ਦਾ ਸਮਾਂ ਥੋੜ੍ਹਾ ਜਿਹਾ ਟਾਲ ਦਿੱਤਾ ਗਿਆ ਸੀ, ਪਰ ਜਦੋਂ ਦੇਖਿਆ ਵੀ ਧੁੰਦ ਹੈ ਨਹੀਂ ਗੀ ਤਾਂ ਸੈਰ ਦੁਬਾਰਾ ਸ਼ੁਰੂ ਕਰਤੀ। 7:30 ਦਾ ਲਗਭਗ ਟਾਈਮ ਹੋਇਆ ਹੈਗਾ ਹਜੇ। ਆਪਾਂ ਪਿੰਡ ਦੀ ਫਿਰਨੀ ਤੋਂ ਨਿਕਲ ਚੁੱਕੇ ਹਾਂ ਤੇ ਜਾ ਰਹੇ ਹਾਂਗੇ ਛੋਟੇ ਮਾਨਸਾ ਤੋਂ, ਯਾਨੀ ਕਿ ਮਾਨਸਾ ਖੁਰਦ ਤੋਂ ਖਿਆਲਾ ਵੱਲ ਨੂੰ। ਇਹ ਹੈਗੀ ਖਿਆਲਾ ਰੋਡ, ਛੋਟੇ ਮਾਨਸਾ ਦੇ ਉੱਪਰ ਨਵੀਂ ਬਣ ਰਹੀ ਕਲੋਨੀ ਪੁੱਡਾ ਅਪਰੂਵਡ ਪਾਮ ਸਿਟੀ, ਇਹਦਾ ਵਾਟਰ ਬਕਸਾ ਬਣ ਰਿਹਾ ਹੈਗਾ। ਤੇ ਜੇ ਅਸੀਂ ਦੇਖੀਏ ਵੀ ਸੜਕ ਹੈਗੀ ਜਿਹੜੀ, ਐਵੇਂ ਲੱਗਦਾ ਵੀ ਮੀਂਹ ਪਿਆ ਹੁੰਦਾ, ਪਰ ਮੀਂਹ ਨਹੀਂ ਪਿਆ, ਤਰੇਲ ਬਣ ਰਹੀ ਹੈ। ਉਧਰ ਵੀਰ ਹੋਰੀ ਖਾਣਾ ਬਣਾ ਰਹੇ ਨੇ। ਆਸੇ ਪਾਸੇ ਦਾ ਮਾਹੌਲ ਬਹੁਤ ਹੀ ਸੋਹਣਾ ਹੈਗਾ। ਠੰਡ ਹੈਗੀ ਆ, ਕਾਫੀ ਜ਼ਿਆਦਾ ਆ। ਆਸੇ ਪਾਸੇ ਖੇਤ। ਇਹ ਆਪਣਾ ਰੋਡ ਹੈ ਜੀ, ਖਿਆਲਾ ਰੋਡ। ਟ੍ਰੈਫਿਕ ਨਾ ਮਾਤਰ ਹੈ, ਬਿਲਕੁਲ ਥੋੜ੍ਹਾ। ਆਹ ਡੌਗੀ ਬੈਠਾ ਹੈਗਾ, ਬਊ ਬਊ ਕਰੀ ਜਾਂਦਾ ਹੈਗਾ। ਇੱਕ ਹੋਰ ਆ ਗਿਆ, ਦੋ, ਤਿੰਨ। ਇਸ ਤੋਂ ਪਹਿਲਾਂ ਵਾਲੇ ਦਿਨਾਂ ਦੇ ਵਿੱਚ ਮੈਂ ਸੈਰ ਤੇ ਜਾਂਦਾ ਹੁੰਦਾ ਸੀਗਾ ਇੱਧਰ ਕੋਟ ਲੱਲੂ ਰੋਡ, ਜਾਣੀ ਕਿ ਜਿਹਨੂੰ ਅਸੀਂ ਲੱਲੂਆਣਾ ਕਹਿ ਦਿੰਦੇ ਹਾਂ। ਛੋਟੇ ਮਾਨਸਾ ਤੋਂ ਲੱਲੂਆਣਾ ਰੋਡ ਜਾਂਦੀ ਜਿਹੜੀ ਬੁਢਲਾਡੇ ਨੂੰ, ਤੇ ਉਹਦੇ ਉੱਪਰ ਟ੍ਰੈਫਿਕ ਕਾਫੀ ਜ਼ਿਆਦਾ ਹੁੰਦਾ ਹੈਗਾ। ਵੱਡੀਆਂ ਵੱਡੀਆਂ ਬੱਸਾਂ ਨੇ, ਉਹ ਆਉਂਦੀਆਂ ਨੇ ਤੇ ਧੁੰਦ ਦੇ ਵਿੱਚ ਕਈ ਵਾਰੀ ਅਗਲੇ ਨੂੰ ਵੀ ਨਹੀਂ ਪਤਾ ਲੱਗਦਾ ਤੇ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ, ਹੈ ਨਾ। ਤੇ ਇਸ ਲਈ ਜਿਹੜਾ ਇਹ ਰੋਡ ਹੈਗਾ ਨਾ, ਇਹਦੇ ਉੱਪਰ ਟ੍ਰੈਫਿਕ ਕਾਫੀ ਜ਼ਿਆਦਾ ਘੱਟ ਹੈਗਾ। ਅੱਜ ਤਾਂ ਕਰਕੇ ਇਹਨੂੰ ਚੁਣਿਆ ਸੀ, ਮਨ ਬਣਾਇਆ ਸੀ ਵੀ ਅੱਜ ਇੱਧਰਲੇ ਪਾਸੇ ਚੱਲਾਂਗੇ। ਵੈਸੇ ਸੇਫਟੀ ਆਪਦੀ ਜ਼ਰੂਰੀ ਆ। ਇੱਧਰ ਡੇਰਾ ਹੈਗਾ ਛੋਟੀ ਮਾਨਸਾ। ਇਹ ਡੇਰੇ ਦਾ ਨਾਂ ਜੀ ਬਾਬਾ ਸ਼੍ਰੀ ਚੰਦ ਜੀ ਧੂਣਾ ਸਾਹਿਬ ਸੇਵਾ ਸਰਤਪ ਸਥਾਨ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਮਾਨਸਾ ਖੁਰਦ। ਇਹ ਜੀ ਛਪੜੀ ਬਣੀ ਹੋਈ ਆ ਸੱਜੇ ਪਾਸੇ, ਤੇ ਇੱਥੇ ਇੱਕ ਮੰਦਿਰ ਹੈ ਇਸ ਸਾਈਡ। ਜੇ ਦੇਖਿਆ ਜਾਵੇ ਤਾਂ ਜ਼ਿਆਦਾਤਰ ਜਿਹੜੇ ਆਪਣੇ ਦੋਧੀ ਵੀਰ ਨੇ, ਉਹਨਾਂ ਦੇ ਬੱਬੂ ਕਾਟ ਹੀ ਰੜਕਦੇ ਨੇ, ਉਹੀ ਚੱਲਦੇ ਨੇ।
ਆ ਰਿਹਾ ਜੀ ਇੱਕ ਛੋਟਾ ਜਿਹਾ ਮੰਦਿਰ ਹੈ ਤੇ ਇਹਦੇ ਨਾਲ ਇੱਕ ਸਕੂਲ ਬਣਿਆ ਹੋਇਆ ਹੈਗਾ, Holy Heart High School. Motorcycle ਹੀ ਆ ਰਹੇ ਨੇ, ਹੋਰ ਨਹੀਂ ਕੋਈ ਸਾਧਨ ਹੈਗਾ। ਤੇ ਧੁੰਦ ਅੱਜ ਹੈ ਨਹੀਂ, ਵਿਜ਼ੀਬਿਲਟੀ ਕਾਫੀ ਜ਼ਿਆਦਾ ਦੂਰ ਤੱਕ ਹੈਗੀ ਆ। ਦੇਖੋ, ਜੇ ਆਪਾਂ ਦੇਖੀਏ ਵੀ ਸੜਕ ਹੈਗੀ ਜਿਹੜੀ, ਇਹ ਬਿਲਕੁਲ ਗਿੱਲੀ ਹੋਈ ਪਈ ਆ। ਹੋਲੀ ਹਾਰਟ ਸਕੂਲ ਮਾਨਸਾ, ਦਾਖਲਾ ਸ਼ੁਰੂ। ਦੇਖੋ ਜੀ ਖੇਤ, ਇਹ ਹੈ ਜੀ ਪੰਜਾਬ ਦੀ ਸ਼ਾਨ, ਹਰੇ ਭਰੇ ਖੇਤ। ਕਾਫੀ ਦੂਰ ਤੱਕ ਗਏ ਹੋਏ ਆ, ਜਿਵੇਂ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਾਰ ਤੇ ਕੀਤੀ ਸੀਗੀ ਤੇ ਹੋਰ ਵੀ ਇੱਧਰ ਹਿਮਾਚਲ ਸਾਈਡ ਵੀ ਘੁੰਮੇ ਆ, ਸ਼੍ਰੀਨਗਰ ਵਾਲੀ ਸਾਈਡ ਵੀ ਗਏ ਹੋਏ ਆ। ਪਰ ਜਿਹੜੀ ਰੌਣਕ ਕਹਿੰਦੇ ਨਾ ਵੀ ਸ਼ਾਇਦ ਉਹਨਾਂ ਨੂੰ ਆਪਦਾ ਘਰ ਵਧੀਆ ਲੱਗਦਾ ਹੋਊਗਾ, ਆਪਾਂ ਨੂੰ ਆਪਦਾ ਵਧੀਆ ਲੱਗਦਾ ਹੈਗਾ, ਪੰਜਾਬ ਵਧੀਆ ਲੱਗਦਾ। ਪਰ ਜੇ ਦੇਖਿਆ ਜਾਵੇ ਜਿਹੜੀ ਹਰਿਆਲੀ ਹੈ, ਪੱਧਰਾਪਣ ਹੈ, ਇਹ ਕਿਤੇ ਨਹੀਂ। ਮਨ ਨੂੰ ਸਕੂਨ। ਦੇਖੋ ਟਾਹਲੀ ਦੇ ਦਰਖਤ, ਕਿੱਡੇ ਕਿੱਡੇ ਦਰਖਤ ਨੇ, ਉਹ ਸਾਹਮਣੇ ਦਿਸ ਰਿਹਾ ਹੈਗਾ। ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ, ਪਾਣੀ ਚੱਲਦਾ ਰਹਿੰਦਾ ਦੈਂ ਦੈਂ। ਜਿਹੜਾ ਸਕੂਨ ਕਹਿੰਦੇ ਪੰਜਾਬ ਦੇ ਵਿੱਚ ਹੈ, ਉਹ ਕਿਤੇ ਨਹੀਂ। ਵੈਸੇ ਹੈ ਤਾਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ, ਪਰ ਬਹੁਤ ਸ਼ਾਨਦਾਰ ਬਣੀ ਹੋਈ ਹੈ। ਕਿਆ ਬਾਤਾਂ ਨੇ। ਥੋੜ੍ਹਾ ਜਿਹਾ ਦੂਰੋਂ ਝਾਕਾ ਲੈ ਲਿਆ, ਜ਼ਿਆਦਾ ਨਹੀਂ ਆਪਾਂ ਦੇਖਦੇ। ਸਬਜ਼ੀ ਵੀ ਲਾਈ ਹੋਈ ਹੈ ਨਾਲ ਹਲਕੀ ਫੁਲਕੀ। ਆਹ ਦੇਖੋ, ਕੱਸੀਆਂ ਵਗ ਰਹੀਆਂ ਨੇ, ਪਾਣੀ ਚੱਲੀ ਜਾਂਦਾ। ਆਹ ਇੱਕ ਵਿਚਾਰਾ ਨਲਕਾ ਖੜ੍ਹਾ, ਹੁਣ ਤਾਂ ਬੌਂਦਲਿਆ ਜਿਹਾ ਪਿਆ। ਆਵਾਜ਼ ਸੁਣੋ ਓਲੀਆਂ ਦੀ। ਸਾਡੇ ਇਹਨੂੰ ਓਲੀਆਂ ਕਹਿੰਦੇ ਨੇ। ਨਿੱਕੀਆਂ ਨਿੱਕੀਆਂ ਚਿੜੀਆਂ ਹੁੰਦੀਆਂ ਜਿਹੜੀਆਂ ਝੁੰਡ ਦੇ ਵਿੱਚ ਰਹਿੰਦੀਆਂ ਨੇ। ਬਹੁਤ ਸ਼ਾਨਦਾਰ ਆਵਾਜ਼ ਆ, ਰੌਲਾ ਬਹੁਤ ਪਾਉਂਦੀਆਂ ਨੇ ਜਦੋਂ ਕੋਈ ਇਹਨਾਂ ਦੇ ਕੋਲ ਦੀ ਲੰਘ ਜੇ ਨਾ, ਬੜਾ ਖੌਰੂ ਪੱਟਦੀਆਂ ਨੇ। ਆਪਾਂ ਇੱਥੋਂ ਕ੍ਰਾਸ ਕਰਕੇ ਤੇ ਚੁੱਪ ਕਰ ਜਾਣਗੀਆਂ। ਇਹ ਜਿਹੜੇ ਦੋਧੀ ਵੀਰ ਨੇ, ਇਹ ਪਿੰਡਾਂ ਤੇ ਸ਼ਹਿਰਾਂ ਦੀ ਇੱਕ ਲਾਈਫ ਲਾਈਨ ਹੈ। ਪਿੰਡਾਂ ਦੇ ਵਿੱਚੋਂ ਦੁੱਧ ਇਕੱਠਾ ਕਰਕੇ ਤੇ ਸ਼ਹਿਰਾਂ ਨੂੰ ਸਪਲਾਈ ਕਰਦੇ ਨੇ ਤੇ ਫਿਰ ਜਾ ਕੇ ਕਿਤੇ ਸ਼ਹਿਰੀਆਂ ਦੀਆਂ ਅੱਖਾਂ ਖੁੱਲ੍ਹਦੀਆਂ ਨੇ, ਮਤਲਬ ਚਾਹ ਪਾਣੀ ਫਿਰ ਬਣਦਾ। ਤੇ ਇਸ ਦੇ ਨਾਲ ਪਿੰਡਾਂ ਦੀ ਥੋੜ੍ਹੀ ਜਿਹੜੀ ਆਰਥਿਕ ਮਜ਼ਬੂਤੀ ਹੈ ਘਰਾਂ ਦੀ, ਉਹ ਹੁੰਦੀ ਹੈ, ਸਹਾਰਾ ਲੱਗਦਾ ਕਾਫੀ ਜ਼ਿਆਦਾ। ਵਧੀਆ ਗੱਲ ਹੈ ਜੀ। ਜਿਹੜਾ ਇਹ ਖੱਬੇ ਪਾਸਾ ਹੈਗਾ, ਆਪਾਂ ਜਦੋਂ ਖਿਆਲੇ ਨੂੰ ਜਾਂਦੇ ਹਾਂ ਨਾ ਛੋਟੇ ਮਾਨਸਾ ਤੋਂ, ਇਹ ਟਿੱਬੇ ਟੱਪੇ ਜਿਹੇ ਨੇ ਸਾਰੇ। ਘੱਟ ਉਪਜਾਊ ਜ਼ਮੀਨ ਹੈ। ਜਿਵੇਂ ਜੇ ਦੇਖੀਏ ਤਾਂ ਜਿਵੇਂ ਇੱਥੇ ਸਰ੍ਹੋਂ ਹੈਗੀ, ਵਿਰਲੀ ਵਿਰਲੀ ਜਿਹੀ ਆ।
ਇਹ ਕਿੱਕਰ, ਤੇ ਕਿੱਕਰ ਨੂੰ ਤੁੱਕੇ ਲੱਗਣੇ ਸ਼ੁਰੂ ਹੋ ਗਏ। ਤੇ ਕਹਿੰਦੇ ਤੁੱਕਿਆਂ ਦਾ ਅਚਾਰ ਬਹੁਤ ਟੇਸਟੀ ਹੁੰਦਾ ਹੈਗਾ। ਪਹਿਲਾਂ ਖਾਧਾ ਕਈ ਵਾਰੀ ਤੇ ਇਸ ਵਾਰੀ ਵੀ ਟਰਾਈ ਕਰਾਂਗੇ। ਕਿਸੇ ਬੱਕਰੀਆਂ ਵਾਲੇ ਨੂੰ ਕਹਾਂਗੇ ਵੀ ਤੁੱਕੇ ਲਿਆ ਕੇ ਦੇ ਭਾਈ, ਉਹ ਲਿਆ ਦਿੰਦੇ ਹੁੰਦੇ ਨੇ। ਇੱਕ ਹੋਰ ਆਉਂਦਾ ਗਾ ਵੀਰ ਢੋਲ ਵਾਲਾ। ਇਹ ਢੋਲ ਵਾਲਾ ਕਿਉਂ ਕਹਿੰਦੇ ਹੁੰਦੇ ਸੀਗੇ? ਕਿਉਂਕਿ ਇਹਨਾਂ ਕੋਲੇ ਮੋਟਰਸਾਈਕਲ ਦੇ ਆਸੇ ਪਾਸੇ ਢੋਲ ਲੱਦੇ ਹੁੰਦੇ ਨੇ। ਦੋਧੀ ਵੀਰ। ਇਹ ਰਿਹਾ ਗੁਰੂ ਕਿਰਪਾ ਪ੍ਰਾਪਰਟੀ ਸਲਾਹਕਾਰ। ਇਹ ਆਪਣੇ ਦੋਸਤਾਂ ਮਿੱਤਰਾਂ ਦਾ ਹੀ ਹੈ ਜੀ। ਤੇ ਇੱਥੇ ਹੀ ਸਾਡਾ ਵੀਰਾ ਸਿੰਘ ਸਰਪੰਚ, ਉਹ ਵੀ ਇਹਨਾਂ ਨਾਲ ਹੀ ਹੈ, ਇਸ ਦਫ਼ਤਰ ਦੇ ਵਿੱਚ ਪੈਂਦੇ ਨੇ। ਤੇ ਇਹ ਰਿਹਾ RTO ਦਫ਼ਤਰ, ਜਿੱਥੇ ਲਾਇਸੈਂਸ ਬਣਦੇ ਨੇ ਉਹ ਵਾਲਾ। ਤੇ ਇੱਧਰ ਹੁੰਦੇ ਨੇ ਜੀ ਟੈਸਟ ਡਰਾਈਵਿੰਗ ਦੇ, ਦਿਖਾਵਾਂਗੇ ਤੁਹਾਨੂੰ ਨੇੜੇ ਜਾ ਕੇ। ਆਹ ਦੇਖੋ, ਸਾਰੇ ਜਿਹੜੇ ਕਾਗਜ਼ ਪੱਤਰ ਤਿਆਰ ਕਰਦੇ ਨੇ ਵੀਰ, ਉਹਨਾਂ ਨੇ ਆਪਦੇ ਦਫ਼ਤਰ ਖੋਲ੍ਹੇ ਹੋਏ ਨੇ, ਕਾਫੀ ਮਦਦ ਕਰ ਦਿੰਦੇ ਨੇ। ਤੇ ਇਹਦੇ ਨਾਲ ਹੀ ਅੰਦਰ ਬਣਿਆ ਹੋਇਆ ਇੱਕ ਮੰਦਿਰ। ਇਹ ਜੀ ਰੀਜਨਲ ਟਰਾਂਸਪੋਰਟ ਦਫ਼ਤਰ, RTO Mansa. ਇੱਥੇ ਜਿਹੜੀਆਂ ਨੰਬਰ ਪਲੇਟਾਂ ਨੇ, ਹਾਈ ਟੈਕ ਕਹਿ ਦਿੰਦੇ ਆਗੇ, ਸਟਿੱਕਰਾਂ ਵਾਲੀਆਂ, ਜਿਹੜੀਆਂ ਅੱਜ ਕੱਲ੍ਹ ਲਾਜ਼ਮੀ ਨੇ, ਲਵਾਉਣੀਆਂ ਜ਼ਰੂਰੀ ਨੇ, ਉਹ ਇੱਥੇ ਹੀ ਲੱਗਦੀਆਂ ਨੇ ਜੀ। ਆਪ ਹੀ ਲਾ ਕੇ ਦਿੰਦੇ ਨੇ, ਬਸ ਆਪਾਂ ਨੂੰ ਅਪਲਾਈ ਕਰਨੀ ਪੈਂਦੀ ਹੈ ਤੇ ਤਿਆਰ ਹੋ ਜਾਂਦੀ ਹੈ ਤੇ ਇੱਥੋਂ ਲਵਾ ਲਓ ਤੁਸੀਂ। ਮਾਨਸਾ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਹਲੇ ਵੀ ਕਿਤੇ ਕਿਤੇ ਜਿਹੜੇ ਟਿੱਬੇ ਨੇ, ਇਹ ਵੇਖਣ ਨੂੰ ਮਿਲ ਜਾਂਦੇ ਨੇ। ਤਾਂਹੀਓ ਸਿੱਧੂ ਮੂਸੇਵਾਲੇ ਦਾ ਇੱਕ ਗੀਤ ਆਇਆ ਸੀ, ਟਿੱਬਿਆਂ ਦਾ ਪੁੱਤ। ਉਹ ਇਸੇ ਗੱਲ ਕਰਕੇ ਸੀ ਵੀ ਮਾਨਸਾ ਦੇ ਵਿੱਚ ਜਿਹੜੇ ਟਿੱਬੇ ਸੀਗੇ, ਇਹ ਪਹਿਲਾਂ ਕਾਫੀ ਜ਼ਿਆਦਾ ਸੀ। ਹੁਣ ਲੋਕਾਂ ਨੇ ਕੰਪਿਊਟਰ ਕਰਾ ਲਾ ਕੇ ਜਾਂ ਐਂ ਮੰਨੋ ਵੀ ਭਰਤ ਵਗੈਰਾ ਦੇ ਵਿੱਚ ਮਿੱਟੀ ਨੂੰ ਯੂਜ਼ ਕਰ ਲਿਆ, ਤੇ ਜਿਹਦੇ ਕਰਕੇ ਜਿਹੜੇ ਟਿੱਬੇ ਨੇ ਉਹ ਅਲੋਪ ਹੋ ਚੁੱਕੇ ਨੇ। ਇਹ ਜਾਂਦੇ ਨੇ ਟਰੈਕਟਰ ਦੇ ਵਿੱਚ, ਸ਼ਾਇਦ ਇਹਨਾਂ ਕੋਲ ਗੁੜ ਹੁੰਦਾ ਹੈਗਾ। ਤੇ ਇਹ ਦੇਖੋ, ਸਰ੍ਹੋਂ ਇੱਕ ਟਿੱਬੇ ਦੇ ਉੱਪਰ ਲਾਈ ਹੋਈ ਹੈ। ਮੈਨੂੰ ਲੱਗਦਾ ਵੀ ਛੋਟੇ ਮਾਨਸਾ ਦੇ ਵਿੱਚ ਜਾਂ ਮਾਨਸਾ ਖਿਆਲਾ ਨੇੜੇ ਤੇੜੇ ਇੱਕ ਦੋ ਥਾਂ ਤੇ ਹੀ ਰਹਿ ਗਏ ਟਿੱਬੇ। ਬਾਕੀ ਉੱਧਰ ਕੋਟਲੀ ਵਗੈਰਾ ਜਾਂ ਮੂਸੇ ਤੋਂ ਜਦੋਂ ਆਪਾਂ ਜਾਂਦੇ ਹਾਂ, ਉਸ ਸਾਈਡ ਜ਼ਰੂਰ ਹਜੇ ਟਿੱਬੇ ਕਾਫੀ ਨੇ। ਹੋਰ ਵੀ ਲੋਕ ਫਿਰਦੇ ਨੇ ਸੈਰ ਕਰਦੇ।
ਦੇਖ ਲਓ ਜੀ ਝਾਕਾ ਬਾਕਾ। ਇਹ ਜਦੋਂ ਚੱਲੇ ਸੀਗੇ ਉਦੋਂ ਚਾਨਣ ਕਾਫੀ ਸੀਗਾ ਤੇ ਸ਼ਾਇਦ ਬੱਦਲ ਸੰਘਣੇ ਹੋਈ ਜਾਂਦੇ ਹੋਣ ਜਾਂ ਬੱਦਲਵਾਈ ਹੋਵੇ ਉੱਪਰ, ਜਿਹਦੇ ਕਰਕੇ ਜਿਹੜਾ ਚੰਨ ਹੈਗਾ ਉਹ ਘਟੀ ਜਾਂਦਾ ਹੈ ਤੇ ਧੁੰਦ ਵੀ ਥੋੜ੍ਹੀ ਜਿਹੀ ਵਧਣ ਲੱਗ ਗਈ। ਪਹਿਲਾਂ ਦੂਰ ਤੱਕ ਵਿਜੀਬਿਲਟੀ ਸੀਗੀ, ਹੁਣ ਐਂ ਮੰਨੋ ਵੀ 200 ਮੀਟਰ ਦੀ ਵਿਜੀਬਿਲਟੀ ਹਜੇ ਹੈਗੀ ਆ। ਵੀ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਅੱਧਾ ਪੌਣਾ ਕਿਲੋਮੀਟਰ ਦਿਸ ਰਿਹਾ ਸੀਗਾ ਤੇ ਹੁਣ ਵਿਜੀਬਿਲਟੀ ਹੈਗੀ ਜਿਹੜੀ ਉਹ ਘਟ ਚੁੱਕੀ ਹੈ। ਇਹ ਸ਼ਾਇਦ ਬੱਦਲਾਂ ਕਰਕੇ ਹੋਵੇ। ਠੰਡ ਵੀ ਵਧ ਰਹੀ ਹੈ। ਸਵੇਰੇ ਜਦੋਂ ਚੱਲੇ ਸੀ ਉਦੋਂ ਠੰਡ ਇੰਨੀ ਨਹੀਂ ਲੱਗ ਰਹੀ ਸੀ, ਪਰ ਹੁਣ ਜਿਹੜੀ ਠੰਡ ਹੈਗੀ ਉਹ ਵੀ ਕਾਫੀ ਜ਼ਿਆਦਾ ਹੋ ਗਈ। ਜਿਹੜੀ ਆਪਣੀ ਮਾਰਨਿੰਗ ਵਾਕ ਸੀਗੀ ਉਹ ਲਗਭਗ ਖਤਮ ਹੋਣ ਵਾਲੀ ਆ ਤੇ ਆਪਾਂ ਦੁਬਾਰਾ ਮਾਨਸਾ ਖੁਰਦ ਦੇ ਨੇੜੇ ਤੇੜੇ 'ਚ ਪਹੁੰਚ ਗਏ। ਇੱਥੋਂ ਆਪਣਾ ਘਰ ਥੋੜ੍ਹੀ ਦੂਰ ਹੀ ਹੈ ਬਸ, ਤੇ ਸਮਾਪਤੀ ਕਰਾਂਗੇ ਅੱਜ ਦੇ ਇਸ ਵਲੌਗ ਦੀ, ਸਵੇਰ ਦੀ ਸੈਰ। ਆਪਾਂ ਨੇ ਸਵੇਰੇ 8:21 ਤੇ ਘਰੋਂ ਸ਼ੁਰੂਆਤ ਕੀਤੀ ਸੀਗੀ ਤੇ ਹੁਣ ਲਗਭਗ 9 ਵੱਜ ਕੇ 45-46 ਮਿੰਟ ਹੋ ਗਏ। ਸਵੇਰ ਵੇਲੇ ਜਿਹੜੀ ਰੋਡ ਸੀਗੀ, ਸੜਕ ਸੀਗੀ, ਉਹ ਜ਼ਰੂਰ ਗਿੱਲੀ ਸੀ, ਪਰ ਫੇਸ ਨੂੰ ਜਿਹੜੀ ਤਰੇਲ ਹੈ ਜਾਂ ਨਮੀ ਹੈ ਮਹਿਸੂਸ ਨਹੀਂ ਹੁੰਦੀ ਸੀਗੀ। ਹੁਣ ਹਵਾ ਵੀ ਚੱਲ ਪਈ ਤੇ ਤਰੇਲ ਵੀ ਹੈ ਜਿਹੜੀ ਉਹ ਮਹਿਸੂਸ ਹੁੰਦੀ ਹੈ ਫੇਸ ਦੇ ਉੱਪਰ। ਤੇ ਆਪਣਾ ਜਿਹੜਾ ਅੱਜ ਦਾ ਬਲੌਗ ਸੀਗਾ ਸਵੇਰ ਦੀ ਸੈਰ ਦਾ, ਉਹ ਹੁਣ ਖਤਮ ਹੋ ਚੁੱਕਿਆ ਹੈ। ਧੰਨਵਾਦ ਜੀ। ਜੇ ਵਧੀਆ ਲੱਗਿਆ ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰਿਓ, ਇਹ ਸਾਰੇ ਕਹਿੰਦੇ ਹੁੰਦੇ ਨੇ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਇਸ ਵੀਡੀਓ ਨੂੰ ਵੇਖਿਆ। ਇੱਕ ਵਾਰ ਫੇਰ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। Thank you, ਧੰਨਵਾਦ।